ਤੇ ਇਦਾਂ ਦੀ ਆ ਪੈਕਿੰਗ 'ਚ ਵੀ ਤੁਹਾਨੂੰ ਬਿਸਕੁਟ ਆ ਗਏ, ਨਮਕੀਨ ਬਿਸਕੁਟ ਵੀ ਆ ਗਏ ਆ, ਮਿੱਠੇ ਬਿਸਕੁਟ ਵੀ ਹੈਗੇ ਆ। ਤੇ ਆ ਵੀ ਬਹੁਤ ਸੋਹਣੀਆਂ ਮੱਠੀਆਂ ਆ, ਤੇ ਜੇ ਟੇਸਟੀ ਹੁੰਦੀਆਂ ਇਹ ਵੀ ਮੱਠੀਆਂ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇੱਧਰ ਰਸਗੁੱਲੇ, ਜੇ ਤੁਸੀਂ ਗੁਲਾਬ ਜਾਮਣ ਰਸਗੁੱਲੇ ਘਰ ਬਣਾਉਣ ਵਾਸਤੇ ਲਿਜਾਣੇ ਆ ਤੇ ਇੱਦਾਂ ਲਿਜਾ ਸਕਦੇ ਆ। ਤੇ ਬਾਕੀ ਕਾਫੀ ਸਮਾਨ ਆ ਗਿਆ ਆ। ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਵੋਮੈਨ ਕਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ। ਤੇ ਇਹ ਵੋਮੈਨ ਕਲੈਕਸ਼ਨ ਵੱਡਾ ਵੀ ਹੋ ਚੁੱਕਾ ਆ, ਕਾਫੀ ਵੱਡਾ ਹੁਣ ਬਣ ਗਿਆ ਆ। ਤੇ ਇੱਥੇ ਤੁਹਾਨੂੰ ਸਾਰਾ ਇੱਕ ਰਸੋਈ ਦਾ ਸਮਾਨ, ਗਰੋਸਰੀ ਸਮਾਨ ਸਾਰਾ ਤੁਹਾਨੂੰ ਮਿਲ ਜੂਗਾ ਇੱਥੇ, ਤੇ ਡਰਾਈ ਫਰੂਟ ਵਗੈਰਾ ਵੀ ਮਿਲ ਜੂਗਾ। ਸਾਰਾ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਦਿਖਾਉਂਦੇ ਆ, ਚਲੋ ਜੀ, ਵੀਡੀਓ ਨਾਲ ਬਣੇ ਰਹੀਓ। ਇੱਧਰ ਬਿਸਕੁਟ ਲੱਗੇ ਹੋਏ ਆ ਤੇ ਬਿਸਕੁਟ ਵੀ ਤੁਹਾਨੂੰ ਹਰ ਪ੍ਰਕਾਰ ਦੇ ਬਿਸਕੁਟ ਮਿਲ ਜੂਗੇ। ਲਓ ਜੀ, ਤੇ ਬਿਸਕੁਟ ਵੀ 38 38 ਰੁਪਏ ਲੱਗੇ ਹੋਏ ਆ। ਲਓ ਜੀ, ਇੱਧਰ ਬਿਸਕੁਟ ਲੱਗੇ ਹੋਏ 38 ਰੁਪਏ ਦੇ, ਜਿਹੜਾ ਪੈਕਟ ਜਿਹੜਾ ਮਰਜ਼ੀ ਲੈ ਕੇ ਜਾਓ ਤੁਸੀਂ। 38 38 ਰੁਪਏ 'ਚ ਲਿਖਿਆ ਹੋਇਆ ਵੀ 38 ਰੁਪਏ, ਤੇ ਬਿਸਕੁਟ ਲੱਗੇ ਹੋਏ ਆ। ਇੱਧਰ ਤੁਹਾਨੂੰ ਭੁਜੀਏ, ਹਰ ਇੱਕ ਭੁਜੀਏ ਵੀ ਮਿਲ ਜੂਗੇ, ਬੂੰਦੀ ਵਗੈਰਾ, ਖੱਟੇ ਵਾਲੀਆਂ ਪਕੌੜੀਆਂ ਮਤਲਬ ਕਿ, ਤੇ ਭੁੱਜੇ ਹੋਏ ਚਨੇ ਤੁਹਾਨੂੰ ਚਾਹੀਦੇ ਉਹ ਵੀ ਲਿਜਾ ਸਕਦੇ ਹੋ, ਮੱਠੀਆਂ, ਇੱਧਰ ਕਾਜੂ ਵਗੈਰਾ, ਮੱਠੀਆਂ, ਮਟਰੀ, ਜਿੱਦਾਂ ਦੀ ਮਰਜ਼ੀ ਤੁਹਾਨੂੰ ਸਮਾਨ ਮਿਲ ਜੂਗਾ। ਇੱਧਰ ਗੱਚਕ ਵਗੈਰਾ ਵੀ ਲੱਗੀ ਹੋਈ ਆ, ਤੇ ਗੱਚਕ ਵੀ ਤੁਹਾਨੂੰ ਮਿਲ ਜੂਗੀ, ਮਰੁੰਡਾ ਵੀ ਮਿਲ ਜੂਗਾ, ਗੱਚਕ ਤਿਲਾਂ ਵਾਲੀ ਗੱਚਕ ਵੀ ਮਿਲ ਜੂਗੀ ਤੇ ਦੂਜੀ ਵੀ ਗੱਚਕ ਮਿਲ ਜੂਗੀ। ਤੇ ਬਾਕੀ ਤੁਹਾਨੂੰ ਇੱਧਰ ਚਿਪਸ ਵਗੈਰਾ ਮਿਲ ਜੂਗੇ, ਮੱਠੀਆਂ ਜੇ ਇਸ ਤਰ੍ਹਾਂ ਮੱਠੀਆਂ ਮਿਲ ਜੂਗੀਆਂ, ਸਮੋਸਿਆਂ ਵੀ ਮਿਲ ਜੂਗੀਆਂ। ਤੇ ਇਹ ਆਏ ਹਾਂ ਅਸੀਂ ਹੁਸ਼ਿਆਰਪੁਰ ਵੋਮੈਨ ਕਲੈਕਸ਼ਨ 'ਚ, ਹੁਸ਼ਿਆਰਪੁਰ ਵੋਮੈਨ ਕਲੈਕਸ਼ਨ 'ਚ। ਤੇ ਸਾਰਾ ਤੁਹਾਨੂੰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਇੱਧਰ ਤੁਸੀਂ ਰਸਗੁੱਲੇ ਲੈਣਾ ਚਾਹੋ ਤਾਂ ਰਸਗੁੱਲੇ ਮਿਲ ਜੂਗੇ, ਤੇ ਗੁਲਾਬ ਜਾਮਣ, ਰਸਗੁੱਲੇ, ਤੇ ਇੱਧਰ ਸੋਨ ਪਾਪੜੀ, ਇਸ ਤਰ੍ਹਾਂ ਦੇ ਤੁਹਾਨੂੰ ਸੋਨ ਪਾਪੜੀ ਦੇ ਮਿਲ ਜੂਗੇ ਡੱਬੇ। ਤੇ ਇੱਧਰ ਦਾਲਾਂ ਲੱਗੀਆਂ, ਮੋਠ, ਚਿੱਤਰੇ ਰਾਜਮਾ, ਲਾਲ ਰਾਜਮਾ, ਸੋਇਆਬੀਨ ਦਾਲ ਹਨਾ, ਕਾਲੇ ਚਨੇ ਤੁਹਾਨੂੰ ਮਿਲ ਜੂਗੇ, ਤੇ ਦਲੀਓ ਮੂੰਗੀ ਤੁਹਾਨੂੰ ਮਿਲ ਜੂਗੀ। ਇੱਥੇ ਹਰ ਇੱਕ ਦਾਲਾਂ ਲੱਗੀਆਂ ਹੋਈਆਂ, ਰੇਟ ਉੱਤੇ ਲਿਖਿਆ ਹੋਇਆ, ਹਰ ਇੱਕ ਦਾਲਾਂ ਵੀ ਲੱਗੀਆਂ ਹੋਈਆਂ ਹੈ। ਮਟਰ ਮਿਲ ਜੂਗੇ, ਤੇ ਇੱਧਰ ਤਿਲ ਵਗੈਰਾ, ਇੱਧਰ ਧੋਤੇ ਮਾਂਹ ਵੀ ਮਿਲ ਜੂਗੇ ਤੁਹਾਨੂੰ, ਧੋਤੇ ਮਾਂਹ ਵੀ ਦਾਲ ਅੱਧਾ ਕਿਲੋ, ਕਿਲੋ ਕਿਲੋ ਦੇ ਪੈਕਿੰਗਾਂ ਲੱਗੀਆਂ ਹੋਈਆਂ, ਮਸਰਾਂ ਦੀ ਦਾਲ, ਮੂੰਗੀ ਦਾਲ, ਤੇ ਹਰ ਇੱਕ ਦਾਲ ਮਾਂਹ ਤੁਹਾਨੂੰ ਮਿਲ ਜੂਗੇ। ਇੱਧਰ ਹਰ ਇੱਕ ਦਾਲ ਲੱਗੀ ਹੋਈ ਆ, ਮੂੰਗਫਲੀ ਲੱਗੀ ਹੋਈ ਆ, ਤੁਹਾਨੂੰ ਚਾਵਲ ਮਿਲ ਜੂਗੇ, ਚੀਨੀ ਲੱਗੀ ਹੋਈ ਆ, ਪੈਕਿੰਗਾਂ ਕੀਤੀਆਂ ਹੋਈਆਂ ਆ। ਤੇ ਇੱਧਰ ਕਣੀ ਵੀ ਤੁਹਾਨੂੰ ਮਿਲ ਜੂਗੀ, ਤੇ ਕਣੀ ਵੀ ਮਿਲ ਜੂਗੀ, ਪੌਣ ਵੀ ਮਿਲ ਜੂਗੀ। ਤੇ ਇੱਧਰ ਬਰਾਊਨ ਚੌਲ, ਬਰਾਊਨ ਚੌਲ ਵੀ ਤੁਹਾਨੂੰ ਮਿਲ ਜੂਗੇ। ਮਤਲਬ ਕਿ ਇਹਨਾਂ ਨੇ ਸਟੋਰ ਬਾਕੀ ਵੱਡਾ ਕਰ ਦਿੱਤਾ ਤੇ ਹੁਣ ਸਟੋਰ ਵੱਡਾ ਕਰਕੇ ਦੇਖ ਸਕਦੇ ਆ, ਸਟੋਰ ਵੱਡਾ ਹੋ ਗਿਆ ਆ ਤੇ
ਹੁਣ ਤਾਂ ਸਮਾਨ ਵੀ ਇੱਧਰ ਉੱਧਰ ਢੇਰ ਲੱਗ ਰਿਹਾ ਇਕੱਠੇ।
ਹਾਂ, ਤੇ ਸਟੋਰ ਵੱਡਾ ਹੋਣ ਕਰਕੇ ਤੇ ਹੁਣ ਬੰਦਾ ਕਨਫਿਊਜ਼ ਜਿਹਾ ਹੋ ਜਾਂਦਾ। ਜਵੈਣ ਕੀ, ਗਾਰਲਿਕ ਪੇਸਟ, ਮਤਲਬ ਕਿ ਸਮਾਨ ਵੀ ਹੈਗਾ। ਜੀਰਾ ਤੁਹਾਨੂੰ ਮਿਲ ਜੂਗਾ ਹਰ ਇੱਕ ਤਰ੍ਹਾਂ ਦਾ, ਹਲਦੀ, ਮਿਰਚਾਂ ਹੈ ਨਾ, ਛੋਟੀ ਇਲਾਇਚੀ, ਵੱਡੀ ਇਲਾਇਚੀ। ਤੇ ਇੱਧਰ ਤੁਹਾਨੂੰ ਲੌਂਗ ਵਗੈਰਾ ਮਿਲ ਜੂਗੇ, ਲੌਂਗ, ਛੋਟੀ ਇਲਾਇਚੀ, ਵੱਡੀ ਇਲਾਇਚੀ ਹੈਂ।
ਮੈਂ ਕਿਹਾ ਇੱਕ ਚੀਜ਼ ਨਵੀਂ ਆ ਗਈ ਆ, ਇੱਕ ਚੀਜ਼ ਨਵੀਂ ਆ ਗਈ ਮੈਂ ਕਿਹਾ।
ਕੀ ਇੱਧਰ ਤੁਹਾਨੂੰ ਹਰਬਲ ਕੋਲਗੇਟ ਵੀ ਇੱਥੋਂ ਮਿਲ ਜੂਗੀ, ਪੇਸਟ ਵੀ ਮਿਲ ਜੂਗੀ, ਸਾਬਣ ਵਗੈਰਾ ਲੱਗੇ ਹੋਏ ਆ, ਤੇਲ ਜਿਹੜਾ ਮਰਜ਼ੀ ਲਿਜਾਣਾ, ਆਮਲੇ ਦਾ, ਪੈਰਾਸ਼ੂਟ ਤੇਲ ਤੇ ਭੁਜੀਏ, ਹਾਂ ਭੁਜੀਏ ਇਸ ਤਰ੍ਹਾਂ ਦੀ ਪੈਕਿੰਗ 'ਚ ਵੀ ਤੁਹਾਨੂੰ ਭੁਜੀਏ ਮਿਲ ਜੂਗੇ। ਤੇ ਲਓ ਜੀ, ਹਰ ਇੱਕ ਤਰ੍ਹਾਂ ਦੀ ਪੈਕਿੰਗ ਭੁਜੀਆ ਵੀ ਮਿਲ ਜੂਗੇ ਤੁਹਾਨੂੰ, ਮਤਲਬ ਕਿ ਇਹਨਾਂ ਸ਼ੋਪ ਵੱਡੀ ਹੋਣ ਕਰਕੇ। ਤੇ ਇਸ ਤਰ੍ਹਾਂ ਦੀ ਪੈਕਿੰਗ 'ਚ ਤੁਸੀਂ ਭੁਜੀਆ, ਖੱਟਾ ਮਿੱਠਾ ਭੁਜੀਆ ਲਿਜਾਣਾ ਹੈ, ਜਿਹੜਾ ਮਰਜ਼ੀ ਭੁਜੀਆ, ਆਲੂ ਭੁਜੀਆ ਲਿਜਾਣਾ ਆ, ਇਸ ਤਰ੍ਹਾਂ ਦੀ ਪੈਕਿੰਗ 'ਚ ਆ ਗਿਆ ਆ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਉਹ ਦੇਖੋ ਜੀ, ਤੇ ਉੱਧਰ ਪੈਕਿੰਗ ਚੱਲ ਰਹੀ ਆ ਤੇ ਇੱਧਰ ਪੈਕਿੰਗ ਹੋ ਰਹੀ ਹੈ ਖੰਡ ਵਗੈਰਾ ਇੱਧਰ। ਤੇ ਇੱਧਰ ਤੁਹਾਨੂੰ ਮੈਦਾ ਵਗੈਰਾ ਮਿਲ ਜੂਗਾ ਹੈ ਨਾ, ਸੂਜੀ, ਮੈਦਾ, ਬੇਸਣ,
ਪਿਸਤਾ।
ਇੰਡੀਆ ਕਿੰਗ। ਇਹ ਕੀ ਹੈਗੇ?
ਪਿਸਤਾ।
ਇੱਧਰ ਇਸ ਤਰ੍ਹਾਂ ਦੀ ਪੈਕਿੰਗ ਤੁਹਾਨੂੰ ਪਿਸਤਾ ਵੀ ਮਿਲ ਜੂਗਾ, ਪੈਕਿੰਗ ਇਸ ਤਰ੍ਹਾਂ ਦੀ ਹੈਗੇ ਆ, ਪਿਸਤਾ ਆ, ਕਾਜੂ ਮਿਲ ਜੂਗੇ ਦੇਖੋ ਪੈਕਿੰਗ 'ਚ, ਤੇ ਬਦਾਮ ਵੀ ਮਿਲ ਜੂਗੇ, ਪਿਸਤਾ ਵਾਲੇ ਤੇ ਸੌਗੀ ਵਗੈਰਾ। ਇਸ ਤਰ੍ਹਾਂ ਦੇ ਬਹੁਤ ਸੋਹਣੀਆਂ ਪੈਕਿੰਗਾਂ ਕੀਤੀਆਂ ਹੋਈਆਂ ਆ ਤੇ ਲਿਜਾ ਸਕਦੇ ਆ। ਇੱਧਰ chilli sauce, soya sauce, chilli sauce, tomato sauce, ਮੁਰੱਬੇ ਤੁਹਾਨੂੰ ਮਿਲ ਜੂਗੇ, ਆਮਲਾ ਦਾ, ਔਲੇ ਦਾ ਮੁਰੱਬਾ, ਐਪਲ ਮੁਰੱਬਾ, ਮਤਲਬ ਕਿ ਮੁਰੱਬੇ ਵੀ ਹਰ ਇੱਕ ਤਰ੍ਹਾਂ ਦੇ ਹੈਗੇ ਆ। ਤੇ ਤੁਹਾਨੂੰ ਜੀਰੇ ਦਾ ਇਸ ਤਰ੍ਹਾਂ ਦਾ ਤੇ ਅਚਾਰ ਵਗੈਰਾ ਵੀ ਮਿਲ ਜੂਗੇ ਤੇ ਅਚਾਰ ਵੀ ਲੱਗੇ ਹੋਏ ਆ। ਬਾਕੀ ਇੱਧਰ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਥੇ ਮਿਲ ਜੂਗਾ। ਬਹੁਤ ਇੱਦਾਂ ਦੀਆਂ ਟੋਫੀਆਂ ਵਗੈਰਾ, ਗੋਲੀਆਂ ਵਗੈਰਾ, 10-10 ਦੇ ਬਿਸਕੁਟਾਂ ਦੇ ਪੈਕਟ, ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ। ਕੈਂਡੀਆਂ ਵੀ ਤੁਹਾਨੂੰ ਜਿੱਦਾਂ ਦੇ ਵੀ ਚਾਹੁੰਦੇ ਕੈਂਡੀਆਂ ਵੀ ਮਿਲ ਜੂਗੀਆਂ ਤੇ ਮੈਗੀਆਂ ਲੱਗੀਆਂ ਹੋਈਆਂ, ਮੈਗੀਆਂ ਵੀ ਮਿਲ ਜੂਗੀਆਂ ਹੈ ਨਾ, ਪੋਹਾ, ਮੈਗੀ, ਓਟਸ ਤੇ ਰੇਟ ਲਿਖੇ ਹੋਏ ਆ ਉੱਤੇ। ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਆਉਣਾ ਕਿੱਥੇ ਆਏ ਹੈਗਾ ਆ, ਅਸੀਂ ਆਏ ਹਾਂ ਹੁਸ਼ਿਆਰਪੁਰ। ਬਰਾਊਨ ਚਾਵਲ ਵੀ ਮਿਲ ਜੂਗੇ ਤੇ ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਅੰਜੀਰ ਦੇ ਵੀ ਪੈਕਿੰਗਾਂ ਮਿਲ ਜੂਗੀਆਂ ਦੇਖੋ। ਤੇ ਅੰਜੀਰ ਦੀ ਪੈਕਿੰਗ ਇਸ ਤਰ੍ਹਾਂ ਦੀ ਹੈਗੀ ਆ, ਅੰਜੀਰ ਵੀ ਮਿਲ ਜੂਗੀ, ਅਖਰੋਟ, ਬਹੁਤ ਸੋਹਣੀਆਂ ਪੈਕਿੰਗਾਂ ਕੀਤੀਆਂ ਹੋਈਆਂ ਇਸ ਤਰ੍ਹਾਂ। ਤੇ ਇਹਦੇ ਵਿੱਚ ਸਮਾਨ ਖਰਾਬ ਨਹੀਂ ਹੁੰਦਾ ਹੈਗਾ, ਪਹਿਲਾਂ ਵੀ ਤੁਹਾਨੂੰ ਦਿਖਾਇਆ। ਦੇਖੋ ਸੌਗੀ ਵਗੈਰਾ, ਅੰਜੀਰ ਵਗੈਰਾ, ਮੈਂ ਤੁਹਾਨੂੰ ਡਰਾਈ ਫਰੂਟ ਵੀ ਸਾਰੇ ਇੱਥੇ ਮਿਲ ਜੂਗੇ, ਡਰਾਈ ਫਰੂਟ ਵੀ ਲੱਗੇ ਹੋਏ ਆ। ਲਓ ਜੀ, ਮੁਰੱਬੇ ਵੀ ਤੁਹਾਨੂੰ ਮਿਲ ਜੂਗੇ, ਆਮਲਾ ਮੁਰੱਬਾ, ਸੇਬ ਮੁਰੱਬਾ, ਦੋ ਮੁਰੱਬੇ ਤਰ੍ਹਾਂ ਦੇ ਮੁਰੱਬੇ ਆ, ਉਹ ਵੀ ਤੁਹਾਨੂੰ ਮਿਲ ਜੂਗੇ ਜੀ। ਇੱਧਰ ਡਾਲਡਾ ਘੀ ਵੀ ਲੱਗਾ ਹੋਇਆ ਆ। ਤੇ ਜੇ ਡਾਲਡਾ ਘੀ ਲਿਜਾਣਾ ਹੋਵੇ, ਡਾਲਡਾ ਘੀ ਲੈ ਜਾਣਾ। ਸੁਖਨਾ ਸਾਬਣ ਜਿਹੜਾ ਤੁਹਾਨੂੰ ਮਿਲਣਾ 260 ਦੀ ਪੈਕਿੰਗ ਆ ਤੇ ਇੱਕ ਪੀਸ ਮਿਲਣਾ 55 ਰੁਪਏ ਦਾ। ਤੇ ਇੱਧਰ ਤੁਹਾਨੂੰ ਸਾਬਣ ਵੀ ਹਰ ਤਰ੍ਹਾਂ ਦੇ ਮਿਲ ਜੂਗੇ। ਤੇ ਇੱਧਰ ਸੁਖਨਾ ਸੋਇਆਬੀਨ ਆਇਲ, ਸੁਖਨਾ ਸੋਇਆਬੀਨ ਆਇਲ ਵੀ ਮਿਲ ਜੂਗਾ। ਤੇ ਇੱਧਰ ਅੱਧੇ ਅੱਧੇ ਕਿੱਲੋ ਦੀਆਂ ਪੈਕਿੰਗ ਇਸ ਤਰ੍ਹਾਂ ਦੀਆਂ ਰਾਧੇ ਦੀਆਂ ਲੱਗੀਆਂ ਹੋਈਆਂ, ਸੁਖਨਾ ਮਸਟਰਡ ਆਇਲ ਦੀਆਂ ਲੱਗੀਆਂ ਹੋਈਆਂ, 2-2 ਲੀਟਰ ਦੀਆਂ ਪੈਕਿੰਗਾਂ ਲੱਗੀਆਂ ਹੋਈਆਂ। ਲਓ ਜੀ, ਤੇ 5 ਲੀਟਰ ਦੀ ਬੋਤਲਾਂ ਤੁਹਾਨੂੰ ਮਿਲ ਜੂਗੀਆਂ, 5 ਲੀਟਰ ਦੀਆਂ। 5 ਲੀਟਰ 'ਚ ਵੀ ਮਿਲ ਜੂਗੀ ਜੇ ਛੋਟੀ ਪੈਕਿੰਗ ਲਿਜਾਣਾ ਚਾਹੁੰਦੇ ਛੋਟੀ ਵੀ। ਤੇ ਦੇਸੀ ਘੀ ਵੀ ਤੁਹਾਨੂੰ ਇਸ ਤਰ੍ਹਾਂ ਦੇ ਪੈਕਿੰਗ 'ਚ ਮਿਲ ਜੂਗੇ ਦੇਸੀ ਘੀ। ਤੇ ਲੋ ਜੀ, ਆਉਣਾ ਕਿੱਥੇ ਆ? ਹੁਸ਼ਿਆਰਪੁਰ ਆਏ ਆ ਵੋਮੈਨ ਕਲੈਕਸ਼ਨ 'ਚ। ਤੇ ਇਹ ਸਟੋਰ ਕਾਫੀ ਵੱਡਾ ਬਣ ਚੁੱਕਾ ਆ। ਸੌਂਫ ਦੀਆਂ ਵੀ ਇੱਦਾਂ ਪੈਕਿੰਗ ਆ, ਗਰਮ ਮਸਾਲਾ ਮਿਲ ਜੂਗਾ, ਅਲਸੀ ਵਗੈਰਾ, ਸੁੰਢ ਵਗੈਰਾ ਵੀ ਮਿਲ ਜੂਗੀ। ਤੇ ਇੱਧਰ ਲੱਗੇ ਹੋਏ ਆ। ਤੇ ਇੱਧਰ ਤੁਹਾਨੂੰ ਜਿੱਦਾਂ ਮਿਰਚਾਂ ਵੀ ਲਿਜਾਣੀਆਂ, ਸਾਬਤ ਮਿਰਚਾਂ ਵੀ ਲਿਜਾਣੀਆਂ, ਦਲੀਆ ਪੈਕਿੰਗ ਕੀਤੀ ਹੋਈ ਹੈ, ਤੁਹਾਨੂੰ ਮਿਲ ਜੂਗੀਆਂ। ਜਵੈਣ ਵਗੈਰਾ ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਹੈ। ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਲਓ ਜੀ, ਇੱਧਰ ਅਲਸੀ ਵੀ ਤੁਹਾਨੂੰ ਮਿਲ ਜੂਗੀ। ਤੇ ਇੱਧਰ ਮੇਥੇ ਵੀ ਮਿਲ ਜੂਗੇ, ਧਨੀਆ ਲਿਜਾਣਾ ਧਨੀਆ ਮਿਲ ਜੂਗਾ, ਦਾਲਾਂ ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਦਾਲਾਂ ਚਾਹੀਦੀਆਂ ਉਹ ਵੀ ਲਿਜਾ ਸਕਦੇ ਹੋ। ਤੇ ਇੱਧਰ ਇਸ ਤਰ੍ਹਾਂ ਦੇ ਮੂੰਗਫਲੀ ਦੇ ਪੈਕਟ ਵੀ ਤੁਹਾਨੂੰ ਮਿਲ ਜੂਗੇ, ਪੈਕਿੰਗ ਕੀਤੀ ਹੋਈ ਆ। ਤੇ ਬਾਕੀ ਹਾਂ, ਗਰਮ ਮਸਾਲਾ ਲੱਗਾ ਹੋਇਆ ਤੇ ਰੇਟ ਵੀ ਲਿਖਿਆ ਹੋਇਆ, ਗਰਮ ਮਸਾਲਾ 50 ਰੁਪਏ ਲਿਖਿਆ ਹੋਇਆ।
ਮਸਾਲਾ ਪਾ
ਇੱਦਾਂ ਰੇਟ ਵੀ ਇਹਨਾਂ ਤੇ ਤੁਹਾਨੂੰ ਲਿਖੇ ਹੋਏ ਆ ਦੇਖੋ।
ਜ਼ਿਆਦਾ।
ਹਾਂ, 50 ਰੁਪਏ ਦਾ ਆ, ਪਤਾ ਨਹੀਂ ਕਿੱਦਾਂ 115 ਰੁਪਏ ਸੌਂਫ ਆ, ਇੱਦਾਂ ਰੇਟ ਵੀ ਲਿਖੇ ਹੋਏ ਆ ਉੱਤੇ, ਇੱਦਾਂ ਦਾ ਕੋਈ ਕਨਫਿਊਜ਼ ਨਹੀਂ ਹੈਗਾ। ਤੇ ਇੱਧਰ ਰਸਗੁੱਲੇ, ਜੇ ਤੁਸੀਂ ਗੁਲਾਬ ਜਾਮਣ ਰਸਗੁੱਲੇ ਘਰ ਬਣਾਉਣ ਵਾਸਤੇ ਲਿਜਾਣੇ ਆ ਤਾਂ ਇੱਦਾਂ ਲਿਜਾ ਸਕਦੇ ਆ। ਤੇ ਬਾਕੀ ਕਾਫੀ ਸਮਾਨ ਆ ਗਿਆ ਆ। ਇੱਧਰ ਤੁਸੀਂ ਮਕਰੋਨੀ ਵਗੈਰਾ ਵੀ ਲਿਜਾ ਸਕਦੇ, ਪਾਸਤਾ, ਮਕਰੋਨੀ ਰਿੰਗ ਵਾਲਾ ਹੈ ਨਾ। ਇੱਧਰ ਸੋਇਆਬੀਨ ਵੀ ਤੁਹਾਨੂੰ ਮਿਲ ਜੂਗੀ, ਸੋਇਆਬੀਨ ਬੜੀਆਂ। ਤੇ ਇੱਧਰ ਤਲਣ ਵਾਲਾ ਸਮਾਨ ਵੀ ਤੁਸੀਂ ਇਸ ਤਰ੍ਹਾਂ ਨਾਲ ਲਿਜਾ ਸਕਦੇ ਆ, ਇਸ ਤਰ੍ਹਾਂ ਤਲਣ ਵਾਲੇ ਵੀ ਹੈਗੇ ਆ ਸੋਇਆਬੀਨ, ਇੱਧਰ ਵੀ ਤਲਣ ਵਾਲੇ ਆ। ਤੇ ਇੱਧਰ ਅੰਬਰਸਰੀ ਪਾਪੜ ਵੀ ਤੁਹਾਨੂੰ ਮਿਲ ਜੂਗੇ, ਅੰਬਰਸਰੀ ਬੜੀਆਂ ਵੀ ਮਿਲ ਜੂਗੀਆਂ। ਤੇ ਕਾਫੀ ਸਮਾਨ ਲੱਗਾ ਹੋਇਆ ਇੱਧਰ, ਅੰਬਰਸਰੀ ਬੜੀਆਂ ਵੀ ਲੱਗੀਆਂ ਹੋਈਆਂ ਆ। ਤੇ ਇੱਧਰ ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਪਾਪੜ ਮਿਲ ਜੂਗੇ ਤੁਹਾਨੂੰ ਤਲਣ ਵਾਲੇ, ਤੇ ਦੇਖ ਸਕਦੇ ਆ। ਤੇ ਇੱਧਰ ਫੇਣੀਆਂ ਵਗੈਰਾ ਆ ਇਸ ਤਰ੍ਹਾਂ ਦੀਆਂ, ਇਹ ਵੀ ਤੁਹਾਨੂੰ ਮਿਲ ਜੂਗੇ। ਕਾਫੀ ਸਮਾਨ ਲੱਗਾ ਹੋਇਆ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਦਾਂ ਦੀ ਆਹ ਪੈਕਿੰਗ 'ਚ ਵੀ ਤੁਹਾਨੂੰ ਬਿਸਕੁਟ ਆ ਗਏ, ਨਮਕੀਨ ਬਿਸਕੁਟ ਵੀ ਆ ਗਏ ਆ, ਮਿੱਠੇ ਬਿਸਕੁਟ ਵੀ ਹੈਗੇ ਆ। ਤੇ ਭੁਜੀਏ, ਹਰ ਇੱਕ ਤਰ੍ਹਾਂ ਦੇ ਭੁਜੀਏ ਪੈਕ ਮਿਲ ਜੂਗੇ।
ਪਹਿਲਾਂ ਦੂਜੀ ਪੈਕਿੰਗ ਹੁੰਦੀ।
ਹਾਂ, ਹਨਾ, ਪਹਿਲਾਂ ਇਸ ਪੈਕਿੰਗ 'ਚ ਆਉਂਦੇ ਸੀ ਤੇ ਇਹ ਪੈਕਿੰਗ ਵੀ ਥੋੜ੍ਹੀ ਬਦਲ ਗਈ ਹੈ, ਇਸ ਤਰ੍ਹਾਂ ਦੀ ਹੁਣ ਪੈਕਿੰਗਾਂ 'ਚ ਆ ਗਏ ਆ।
ਹੂੰ।
ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਬਹੁਤ ਵੱਡਾ ਸਟੋਰ ਬਣ ਚੁੱਕਾ ਹੈ ਵੋਮੈਨ ਕਲੈਕਸ਼ਨ 'ਚ ਹੁਸ਼ਿਆਰਪੁਰ 'ਚ, ਤੁਹਾਨੂੰ ਦਿਖਾ ਰਹੇ ਹਾਂ। ਤੇ ਭੁੱਜੇ ਚਨੇ ਵੀ ਤੁਹਾਨੂੰ ਮਿਲ ਜੂਗੇ, ਹੈ ਨਾ, ਤੇ ਮਰੁੰਡਾ ਵੀ ਮਿਲ ਜੂਗਾ, ਇੱਧਰ ਠੰਡਾ ਵੀ ਮਿਲ ਜੂਗਾ, ਚਾਹ ਪੱਤੀ ਵਗੈਰਾ ਤੇ ਸਰਫ ਵਗੈਰਾ ਪਰੇ ਲੱਗਾ ਹੈ ਉੱਧਰ। ਬਾਕੀ ਸਰਫ ਇਸ ਤਰ੍ਹਾਂ ਲੱਗੇ ਹੋਏ ਆ, ਇੱਧਰ ਵੀ ਵਾਸ਼ ਸਰਫ ਤੇ ਅਲਟਰਾ ਵਾਈਟ ਵਾਸ਼ ਸਰਫ ਹੈ ਨਾ, ਤੇ ਤੁਹਾਨੂੰ ਮਿਲ ਜੂਗੇ ਇੱਥੋਂ। ਤੇ ਘੜੀ ਬੜਾ, ਤੇ ਇੱਧਰ ਤੁਹਾਨੂੰ ਵਿਮ ਵੀ ਮਿਲ ਜੂਗਾ, ਸੈਨੀਟਾਈਜ਼ਰ, ਸੋਰੀ, ਆਹ ਹਾਰਪਿਕ ਵੀ ਮਿਲ ਜੂਗਾ ਤੇ ਕੰਫਰਟ ਵੀ ਮਿਲ ਜੂਗਾ, ਸਾਬਣ ਵੀ, ਗੋਲਡ ਸਾਬਣ, ਭਾਂਡੇ ਮਾਂਜਣ ਵਾਲਾ ਸਾਬਣ, ਕੱਪੜੇ ਧੋਣ ਵਾਲਾ, ਠੰਡੇ ਦੀਆਂ ਬੋਤਲਾਂ ਲਿਜਾਣੀਆਂ ਚਾਹੁੰਦੇ ਆ ਤੇ ਕਾਫੀ ਸਮਾਨ ਤੁਹਾਨੂੰ ਇੱਥੇ ਮਿਲ ਜੂਗਾ। ਤੇ ਬਹੁਤ ਵੱਡਾ ਬਣ ਗਿਆ ਹੈ। ਸ਼ਬਨਮ ਨਵੀਂ ਇਲਾਇਚੀ ਚਾਹ ਵੀ ਆ ਗਈ, ਵੱਡੀਆਂ ਪੈਕਿੰਗਾਂ ਮਿਲ ਜੂਗੀ, ਛੋਟੀਆਂ ਪੈਕਿੰਗਾਂ ਵੀ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੀਆਂ। ਇਹ ਸ਼ਬਨਮ ਇਲਾਇਚੀ ਚਾਹ। ਤੇ ਬਾਕੀ ਫੋਰਚੂਨ, ਇਸ ਤਰ੍ਹਾਂ ਦੀ ਫੋਰਚੂਨ ਪੈਕਿੰਗ 'ਚ ਦਾਲ ਵੀ ਤੁਹਾਨੂੰ ਮਿਲ ਜੂਗੀ। ਤੇ ਚਨਿਆਂ ਦੀ ਦਾਲ ਲੱਗੀ ਹੋਈ ਆ, ਬਾਕੀ ਦਾਲਾਂ ਹਰ ਇੱਕ ਤਰ੍ਹਾਂ ਦੀਆਂ ਲੱਗੀਆਂ ਹੋਈਆਂ, ਠੰਡੇ ਵੀ ਤੁਹਾਨੂੰ ਮਿਲ ਜੂਗੇ। ਤੇ ਜੇ ਤੁਸੀਂ ਮਤਲਬ ਕਿ ਬਾਕੀ ਰਾਜਮਾਂਹ ਮਿਲ ਜੂਗੇ, ਸਾਰਾ ਦਾਲਾਂ ਵਗੈਰਾ ਲੱਗੀਆਂ ਹੋਈਆਂ ਆ। ਤੇ ਜ਼ਰੂਰ ਵਿਜ਼ਿਟ ਕਰੋ, ਆਉਣਾ ਕਿੱਥੇ ਆ, ਹੁਸ਼ਿਆਰਪੁਰ ਦੇ ਵਿੱਚ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆ ਵੀ ਬਹੁਤ ਸੋਹਣੀਆਂ ਮੱਠੀਆਂ ਆ, ਤੇ ਜੇ ਟੇਸਟੀ ਹੁੰਦੀਆਂ ਇਹ ਵੀ ਮੱਠੀਆਂ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ।
ਆਹ ਚੀਜ਼ ਨਵੀਂ ਆਈ ਹੈ। ਆਹ ਚੀਜ਼ ਨਵੀਂ ਆਈ ਹੈ।
ਕਾਫੀ ਚੀਜ਼ਾਂ ਇੱਥੇ ਨਵੀਆਂ ਵੀ ਆਈਆਂ ਆ। ਤੇ ਆਹ ਕਿੱਦਾਂ ਦਾ ਹਨਾ ਵੈਸੇ ਹਨਾ, ਕਿੱਦਾਂ ਦਾ ਦੇਖਣ ਨੂੰ ਲੱਗਦਾ ਹੈ, ਦੇਖਣ ਨੂੰ ਹੋਰ ਤਰ੍ਹਾਂ ਲੱਗਦਾ ਹੈ।
ਹੂੰ।
ਤੇ ਤੁਹਾਨੂੰ ਗੱਚਕ ਵੀ ਮਿਲ ਜੂਗੀ, ਇਹ ਵੀ ਗੱਚਕ ਮਿਲ ਜੂਗੀ, ਇਸ ਤਰ੍ਹਾਂ ਦੇ ਗੱਚਕ ਵੀ ਹੈਗੇ, ਤਿਲਾਂ ਵਾਲੀ ਗੱਚਕ ਆ ਇਹਨੂੰ ਕਹਿੰਦੇ। ਤੇ ਇੱਧਰ ਮੋਰਿੰਡੇ ਦੇ ਪੈਕਟ ਰੱਖੇ ਹੋਏ ਆ, ਤੇ ਜਿਹਨੂੰ ਕੋਈ ਪੁੱਛਦਾ ਨਹੀਂ ਹੁੰਦਾ ਸੀ ਹਨਾ, ਇਹਨੂੰ ਕੌਣ ਖਾਂਦਾ ਹੁੰਦਾ ਸੀ ਪਹਿਲਾਂ।
ਹੂੰ। ਹੁਣ ਸਾਰੇ ਖਾਂਦੇ ਆ।
ਹਾਂ, ਲਓ ਜੀ,
ਆਹ ਮੱਠੇ ਵੀ ਇੱਧਰ ਆਏ ਤੇ ਜ਼ਿਆਦੇ।
ਉਹ ਲੈ ਵਰਤ ਵਾਲੇ ਮੱਠੇ ਹੋਏ ਆ ਹਨਾ। ਲਓ ਜੀ, ਇੱਥੇ ਵਰਤਾਂ ਵਾਲੇ ਮੱਠੇ, ਹਾਂ ਅਸੀਂ ਆ ਨਹੀਂ ਹੋਇਆ ਸਾਡੇ ਕੋਲ, 3 ਮਹੀਨੇ ਬਾਅਦ ਆਏ ਆ।
ਅਸੀਂ ਆਏ ਨਹੀਂ ਹੋਏ।
ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।